ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ, ਟੀਸਟਾ ਬ੍ਰਾਂਡ ਦੇ ਰਹਿਣਗੇ। ਵੀਡੀਓ ਆਪਣੀ ਧਿਆਨ ਨਾਲ ਸੁਣਿਆ ਕਰੋ ਤੇ ਅੱਗੇ ਮਤਲਬ ਜੁੜੇ ਰਹੋ ਅਗਲੀ ਵੀਡੀਓ ਦੇ ਵਿੱਚ। ਸਾਰੀ ਆਪਣੀ ਜਿਹੜੀ ਕਲੈਕਸ਼ਨ ਰਹੇਗੀ ਟੀਸਟਾ ਦੀ ਰਹੇਗੀ ਤੇ ਬਹੁਤ ਜ਼ਿਆਦਾ ਸੋਹਣੇ ਲੇਟੈਸਟ ਪ੍ਰਿੰਟ ਲੈ ਕੇ ਆਏਂਗੇ ਤੇ ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਲੈ ਕੇ ਆਏਂਗੇ, ਇੱਕ ਤੋਂ ਇੱਕ ਹਟ ਕੇ। ਤੇ ਫੈਬਰਿਕ ਦੀ ਵੀ ਕੁਆਲਿਟੀ ਐਨੀ ਕੁ ਲੈ ਕੇ ਆਏਂਗੇ, ਤੁਸੀਂ ਉਹ ਮਤਲਬ ਸੋਚੇ ਵੀ ਨਹੀਂ ਹੋਣਗੇ ਵੀ ਕਿਸ ਫੈਬਰਿਕ ਦੇ ਅਸੀਂ ਪ੍ਰਿੰਟ ਲੈ ਕੇ ਆਏਂਗੇ, ਤੇ ਬਹੁਤ ਸੋਹਣੀ ਕਲੈਕਸ਼ਨ ਹੈ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਪਹਿਲਾ ਸੂਟ ਹੈਗਾ ਸੀ ਟੀਸਟਾ ਦਾ, ਸਟੈਂਪ ਤੁਹਾਨੂੰ ਮਿਲੂਗੀ ਦੇਖੋ ਨਾਲ ਇਦਾਂ ਹੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਜੋ ਫੈਬਰਿਕ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹੀ ਤੁਹਾਡੇ ਘਰ ਤੱਕ ਆਊਗਾ। ਫੈਬਰਿਕ ਦੀ ਜੇ ਮੈਂ ਗੱਲ ਕਰਾਂ ਹਨਾ, ਫੈਬਰਿਕ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਵੀ ਕਾਹਦਾ ਹੈਗਾ। ਜਿਹੜਾ ਇਹ ਫੈਬਰਿਕ ਰਹੂਗਾ, ਇਹ ਪਿਓਰ ਮਲ ਕਾਟਨ ਦੇ ਸੂਟ ਨੇਗੇ। ਜਿਹੜੀ ਮਲ ਕਾਟਨ ਹੁੰਦੀ ਹੈਗੀ, ਬਿਲਕੁਲ ਪੇਪਰ ਦੀ ਤਰ੍ਹਾਂ ਹੁੰਦੀ ਹੈਗੀ। ਪੇਪਰ ਜਿਵੇਂ ਹਾਰਡ ਹੁੰਦਾ, ਇਹ ਸੌਫਟ ਹੁੰਦੀ ਹੈ, ਬਿਲਕੁਲ ਐਨੀ ਕੁ ਸੌਫਟ ਮਤਲਬ ਕਾਟਨ ਹੁੰਦੀ ਹੈ। ਇਹਨੂੰ ਤੁਸੀਂ ਵਿਦਆਊਟ ਲਾਈਨਿੰਗ ਸਟਿਚ ਕਰਵਾ ਸਕਦੇ ਹੋ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ। ਬ੍ਰਾਂਡ ਰਹੇਗਾ ਟੀਸਟਾ ਤੇ ਫੈਬਰਿਕ ਇੰਨਾ ਕੁ ਲਾਈਟ weight ਹੈਗਾ, ਤੁਸੀਂ ਸੋਚੋਗੇ ਬਹੁਤ ਜ਼ਿਆਦਾ ਹਲਕਾ ਫੈਬਰਿਕ ਹੈਗਾ। ਪ੍ਰਿੰਟਿੰਗ ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ ਵੀ ਬਹੁਤ ਜ਼ਿਆਦਾ ਸੋਹਣੀ ਕੀਤੀ ਹੋਈ ਹੈਗੀ। ਲਓ ਜੀ, ਲਓ ਜੀ, ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋਗੇ। ਇਹ ਜਿੱਦਾਂ ਕਲਰ ਹੈਗਾ ਬਹੁਤ ਜ਼ਿਆਦਾ ਸੋਹਣਾ, ਡਿਫਰੈਂਟ ਜਿਹਾ ਕਲਰ ਹੈਗਾ। ਇਹਦੇ ਨਾਲ ਤੁਸੀਂ ਬੇਸ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ। ਬਾਕੀ ਤੁਹਾਡੀ ਆਪਣੀ ਚੋਇਸ ਹੈਗੀ ਵੀ ਜੇ ਤੁਸੀਂ ਲੈਸ ਵਗੈਰਾ ਦੀ ਫਿਨਿਸ਼ਿੰਗ ਕਰਵਾਉਣੀ ਹੈ ਤਾਂ ਤੁਸੀਂ ਕਰਵਾ ਸਕਦੇ ਹੋ, ਨਹੀਂ ਤੁਸੀਂ ਇਦਾਂ ਹੀ ਮਤਲਬ ਡਾਈ ਕਰਕੇ ਇਹਨੂੰ ਲੈ ਸਕਦੇ ਹੋਗੇ। ਬਾਕੀ ਸੂਟ ਰਹਿਣਗੇ, ਇੱਕ ਇੱਕ ਸੂਟ ਅਵੇਲੇਬਲ ਹੈਗਾ ਤੇ ਰਿਪੀਟ ਇਹ ਆਰਡਰ ਨਹੀਂ ਮਿਲਣੇ ਹੈਗੇ, ਮੁਸ਼ਕਲ ਮਿਲੇ ਨੇ ਜੀ, ਬਹੁਤ ਮੁਸ਼ਕਲ ਸੂਟ ਲੈ ਕੇ ਆਏਂਗੇ ਮਲ ਕਾਟਨ ਦੇ। ਤੇ ਮਤਲਬ ਰੈਗੂਲਰ ਵੀਡੀਓ ਆਉਣਗੀਆਂ, ਤੁਸੀਂ ਉਹਦੇ ਵਿੱਚੋਂ ਹੋਰ ਮਤਲਬ ਸਟਾਕ ਦੇ ਵਿੱਚੋਂ ਸਿਲੈਕਟ ਕਰ ਸਕਦੇ ਹੋਗੇ। ਰਿਪੀਟ ਮਿਲਣ ਦੇ ਬਹੁਤ ਘੱਟ ਚਾਂਸ ਨੇਗੇ, ਤਾਂ ਕਰਕੇ ਫਾਸਟਲੀ ਆਰਡਰ ਕਰਕੇ ਜਿਹੜੀ ਭੈਣ ਨੇ ਪੇਮੈਂਟ ਕਰਤੀ ਉਹ ਮਤਲਬ ਲਿਜਾ ਸਕਦੇ ਨੇ ਇਹ ਵਾਲੇ ਸੂਟ। ਜਿਨ੍ਹਾਂ ਭੈਣਾਂ ਦੇ ਆਰਡਰ ਚੱਲ ਰਹੇ ਨੇਗੇ, ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋਗੇ। ਤੇ ਬਹੁਤ ਜ਼ਿਆਦਾ ਸੋਹਣੀ ਮਲ ਕਾਟਨ ਹੈ, ਟੀਸਟਾ ਦੀ ਰਹੇਗੀ। ਪ੍ਰਾਈਸ ਇਹਦਾ ਰਹੇਗਾ ਜੀ ਤਿੰਨ ਹਜ਼ਾਰ ਪਲੱਸ ਸ਼ਿਪਿੰਗ ਰਹੂਗਾ। ਲਓ ਜੀ, ਪਹਿਲਾ ਸੂਟ ਇਹ ਵਾਲਾ ਹੈਗਾ ਤੇ ਬਹੁਤ ਮਤਲਬ ਜ਼ਿਆਦਾ ਸੌਫਟ ਸਟੱਫ ਹੁੰਦਾ ਹੈਗਾ ਇਹ ਵਾਲਾ। ਲਓ ਜੀ, ਸੂਟ ਰਹਿਣਗੇ ਜੀ ਸਾਰੇ ਆਲ ਓਵਰ, ਕੋਈ ਮੈਚਿੰਗ ਨਹੀਂ ਹੈਗਾ, ਨਾ ਇਹ ਮੈਚਿੰਗ ਸੂਟ ਮਤਲਬ ਵਧੀਆ ਲੱਗਣ, ਇਹ ਆਲ ਓਵਰ ਹੀ ਵਧੀਆ ਲੱਗਣਗੇ। ਲਓ ਜੀ, ਜਿੰਨੀ ਸੋਹਣੀ ਅਸੀਂ ਪ੍ਰਿੰਟਿੰਗ ਲੈ ਕੇ ਆਏਂਗੇ, ਡਿਜ਼ਾਈਨ ਵਗੈਰਾ ਲੈ ਕੇ ਆਏਂਗੇ, ਬਹੁਤ ਜ਼ਿਆਦਾ ਸੋਹਣੇ ਡਿਫਰੈਂਟ ਡਿਜ਼ਾਈਨ ਲੈ ਕੇ ਆਏਂਗੇ। ਜਿਹੜੇ ਸਾਡੇ ਡਿਜ਼ਾਈਨ ਹੁੰਦੇ ਨੇਗੇ ਸਾਡੇ ਬੁਟੀਕ ਦੇ, ਉਹ ਛੇਤੀ ਕਿਸੇ ਨਾਲ ਨਹੀਂ ਮੈਚ ਕਰਦੇ ਹੈਗੇ। ਲਓ ਜੀ, ਇਹ ਵੀ ਸਾਰੇ ਮਤਲਬ ਟੀਸਟਾ ਦੇ ਰਹਿਣਗੇ, ਤੁਹਾਨੂੰ ਇਸ ਤਰ੍ਹਾਂ ਸਟੈਂਪ ਮਿਲੂਗੀ ਹਰ ਇੱਕ ਫੈਬਰਿਕ ਤੇ। ਲਓ ਜੀ, ਕੋਈ ਵੀ ਮਤਲਬ ਆਪਾਂ ਗੁੰਮਰਾਹ ਕਰਕੇ ਕੋਈ ਵੀ ਚੀਜ਼ ਨਹੀਂ ਸੇਲ ਕਰਦੇ ਹੈਗੇ। ਲਓ ਜੀ, ਸਿਲਾਈਆਂ ਕਰਾਉਣੇ ਚਾਹੁੰਦੇ ਹੋਗੇ, ਸਿਲਾਈ ਕਰਾ ਸਕਦੇ ਹੋਗੇ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਗ੍ਰੇ ਕਲਰ। ਬਹੁਤ ਜ਼ਿਆਦਾ ਸੋਹਣਾ ਕਲਰ ਹੈਗਾ ਗ੍ਰੇ, ਡਾਰਕ ਗ੍ਰੇ ਹੈਗਾ ਤੇ ਲਾਈਟ ਨਹੀਂ ਹੈਗਾ। ਲਓ ਜੀ, ਦੇਖੋ ਜੀ, ਪ੍ਰਿੰਟਿੰਗ ਵੀ ਦੇਖ ਸਕਦੇ ਹੋ ਤੁਸੀਂ, ਸਟੱਫ ਵੀ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਗੁੱਡ ਹੈਗਾ ਸਟੱਫ ਵੀ। ਮਲ ਕਾਟਨ ਬਹੁਤ ਮਤਲਬ ਇਹ ਸਟੱਫ ਦੀ ਮਤਲਬ ਬਹੁਤ ਤਲਾਸ਼ ਦੇ ਵਿੱਚ ਸੀਗੇ ਅਸੀਂ, ਬਹੁਤ ਮੁਸ਼ਕਲ ਨਾਲ ਪ੍ਰਿੰਟ ਇਕੱਠੇ ਕਰੇ ਨੇਗੇ ਤੇ ਮਲ ਕਾਟਨ ਦੇ ਸੂਟ। ਤੇ ਨਾਲੇ ਸਾਨੂੰ ਐਂ ਸੀਗਾ ਵੀ ਅਸੀਂ ਬ੍ਰਾਂਡ ਦੇ ਲੈ ਕੇ ਆਈਏ, ਵਿਦਆਊਟ ਬ੍ਰਾਂਡ ਨਹੀਂ ਕਰਨੇ ਸੀਗੇ। ਕਾਫੀ ਮਤਲਬ ਜਗ੍ਹਾ ਤੇ ਇਹਨਾਂ ਦੀ ਕਾਪੀ ਆ ਰਹੇ ਨੇ ਵਿਦਆਊਟ ਬ੍ਰਾਂਡ, ਕੋਈ ਟੈਗ ਨਹੀਂ ਹੈਗਾ ਹਨਾ, ਤੇ ਮਤਲਬ ਉੱਦਾਂ ਨਹੀਂ ਕਰਨੇ ਸੀਗੇ ਅਸੀਂ, ਮਤਲਬ ਕੋਈ ਕੰਪਨੀ ਦਾ ਹੀ ਕੱਪੜਾ ਸੇਲ ਕਰਨਾ ਸੀਗਾ ਬ੍ਰਾਂਡ ਦਾ। ਤੇ ਬਾਕੀ ਟੀਸਟਾ ਦੀ ਕਲੈਕਸ਼ਨ ਬਹੁਤ ਜ਼ਿਆਦਾ ਸੋਹਣੀ ਹੁੰਦੀ ਹੈਗੀ, ਪ੍ਰਿੰਟਿੰਗ ਡਿਜ਼ਾਈਨ ਦੇਖੋ ਜੀ। ਲਓ ਜੀ, ਪਹਿਲਾ ਪ੍ਰਿੰਟ ਦਿਖਾਇਆ ਸੀਗਾ ਉਹ ਹੈਗਾ ਸੀਗਾ ਆਫ ਵਾਈਟ ਦੇ ਨਾਲ ਸੀਗਾ, ਪ੍ਰਿੰਟਿੰਗ ਬਣੀ ਹੋਈ ਸੀਗੀ। ਇਹ ਆ ਜਾਊਗਾ ਜੀ ਪਿੰਕ ਪੀਚ ਜਿਹਾ ਕਲਰ ਆ ਜਾਊਗਾ, ਦੇਖੋ ਐਨ ਥੋੜਾ ਤੁਹਾਡੀ ਰੂਹ ਖੁਸ਼ ਹੋ ਜਾਊਗੀ ਅੱਜ ਵਾਲੇ ਪ੍ਰਿੰਟ ਦੇਖ ਕੇ ਵੀ ਹਾਂ ਕੋਈ ਕੁਆਲਿਟੀ ਹੈ, ਕੁਛ ਪ੍ਰਿੰਟ ਨੇਗੇ ਤੇ ਬਹੁਤ ਜ਼ਿਆਦਾ ਸੋਹਣੇ, ਤੇ ਕਲਰ ਵੀ ਬਹੁਤ ਜ਼ਿਆਦਾ ਸੋਹਣੇ ਨੇ, ਪ੍ਰਿੰਟਿੰਗ ਡਿਜ਼ਾਈਨ ਵੀ ਬਹੁਤ ਜ਼ਿਆਦਾ ਸੋਹਣੇ। ਮੈਨੂੰ ਮੈਂ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸਾਂ ਤੇ ਮੈਨੂੰ ਬਹੁਤ ਜ਼ਿਆਦਾ ਮਤਲਬ ਇਹ ਪ੍ਰਿੰਟ ਸੋਹਣੇ ਲੱਗ ਰਹੇ ਨੇ। ਜਿੰਨੀ ਵੀ ਮਤਲਬ ਕਲੈਕਸ਼ਨ ਲੈ ਕੇ ਆਏਂਗੇ, ਸੂਟ ਲੈ ਕੇ ਆਏ ਹਾਂ, ਫੈਬਰਿਕ ਸਟਾਕ ਲੈ ਕੇ ਆਏਂਗੇ, ਸਾਰਾ ਇੱਕ ਤੋਂ ਇੱਕ ਹਟ ਕੇ ਲੈ ਕੇ ਆਏਂਗੇ। ਲਓ ਜੀ, ਪ੍ਰਾਈਸ ਆਪਾਂ ਦੱਸ ਚੁੱਕੇ ਹਾਂ ਜੀ ਵੀ ਤਿੰਨ ਹਜ਼ਾਰ ਰਹੂਗਾ, ਪਲੱਸ ਸ਼ਿਪਿੰਗ ਰਹੂਗਾ। ਲਓ ਯੈਲੋ ਦੇ ਉੱਪਰ ਦੁਪੱਟੇ ਡਾਈ ਵਗੈਰਾ ਕਰਾਉਣੇ ਨੇਗੇ ਤਾਂ ਤੁਸੀਂ ਲੈ ਸਕਦੇ ਹੋ, ਬੈਂਬਰ ਦਾ ਦੁਪੱਟਾ ਰੱਖ ਸਕਦੇ ਹੋਗੇ, ਹਾਫ ਚਨੌਨ ਸ਼ਿਫੋਨ ਦਾ ਦੁਪੱਟਾ ਰੱਖ ਸਕਦੇ ਹੋਗੇ ਇਹਦੇ ਨਾਲ, ਤੇ ਤੁਸੀਂ ਰੱਖ ਸਕਦੇ ਹੋਗੇ ਦੁਪੱਟਾ ਇਹਦੇ ਨਾਲ ਚਨੌਨ ਦਾ। ਜਿਹੜੀ ਆਪਾਂ ਚਨੌਨ ਵਰਤਦੇ ਆਂਗੇ ਹਨਾ ਦੁਪੱਟਿਆਂ ਦੇ ਵਿੱਚ, ਉਹ ਆਪਾਂ ਨਾਪਾ ਅਰਥ ਦੀ ਵਰਤਦੇ ਆਂਗੇ। ਹਰ ਇੱਕ ਦੁਪੱਟਾ ਸਾਡਾ ਢਾਈ ਮੀਟਰ ਦੀ ਲੈਂਥ ਹੋਊਗੀ, ਚੁਤਾਲੀ ਇੰਚ ਉਹਦਾ ਪਣਾ ਹੋਊਗਾ, ਚਾਹੇ ਤੁਸੀਂ ਸੈਮੀ ਚ ਲਓ, ਚਾਹੇ ਤੁਸੀਂ ਫੁੱਲ ਪਿਓਰ ਦੇ ਵਿੱਚ ਲਓ। ਲਓ ਜੀ, ਦੇਖੋ ਪ੍ਰਿੰਟ ਇਹ ਵੀ ਪਰ ਇਹ ਸਾਰੇ ਮਲ ਕਾਟਨ ਦੇ ਵਿੱਚ ਨੇਗੇ। ਤੁਹਾਨੂੰ ਕੋਈ ਹੋਰ ਮਤਲਬ ਪ੍ਰਿੰਟ ਕਹਿ ਦੇ ਹਨਾ ਵੀ ਇਹਦੇ ਵਿੱਚ ਇਹਦੇ ਵਿੱਚ ਆਪਣੇ ਕੋਲ ਤਾਂ ਮਲ ਕਾਟਨ ਦੇ ਵਿੱਚ ਨੇ, ਫੁੱਲ ਪਿਓਰ ਮਲ ਕਾਟਨ ਦੇ ਸੂਟ ਨੇਗੇ। ਦੇਖੋ ਜੀ, ਨੈਕਸਟ ਹੈਗਾ ਬਲੈਕ। ਨੈਕਸਟ ਹੈਗਾ ਬਲੈਕ ਸੂਟ ਹੈਗਾ। ਦੇਖੋ ਜੀ, ਇਹ ਵੀ ਸੂਟ ਤੁਸੀਂ ਚੈੱਕ ਕਰ ਸਕਦੇ ਹੋ। ਪ੍ਰਿੰਟ ਰਿਪੀਟ ਨਹੀਂ ਮਿਲਣਗੇ ਸੂਟ। ਜਿੰਨੀ ਅੱਜ ਮੈਂ ਵੀਡੀਓ ਦੇ ਵਿੱਚ ਸੂਟ ਦਿਖਾਏ ਨੇਗੇ, ਛੇ ਦਿਖਾਏ ਨੇ, ਸੱਤ ਜਾਂ ਅੱਠ ਹਨਾ, ਇਹਦੇ ਵਿੱਚੋਂ ਤੁਸੀਂ ਆਰਡਰ ਕਰ ਸਕਦੇ ਹੋਗੇ। ਤੁਸੀਂ ਫੇਰ ਜਿਹੜੀਆਂ ਭੈਣਾਂ ਰਹਿ ਗਈਆਂ, ਨੈਕਸਟ ਵੀਡੀਓ ਦੀ ਵੇਟ ਕਰਿਓ, ਕਿਉਂਕਿ ਬਹੁਤ ਨਵਾਂ ਤੋਂ ਨਵਾਂ ਆਪਾਂ ਫੈਬਰਿਕ ਲੈ ਕੇ ਆਵਾਂਗੇ। ਤੁਸੀਂ ਉਹਦੇ ਵਿੱਚੋਂ ਨੈਕਸਟ ਵੀਡੀਓ ਦੇ ਵਿੱਚ ਪ੍ਰਿੰਟ ਹੈ ਜਿਹੜਾ ਲੈ ਸਕਦੇ ਹੋਗੇ। ਠੀਕ ਹੈ ਜੀ। ਰਿਪੀਟ ਆਰਡਰ ਨਹੀਂ ਹੈਗੇ ਇਹ ਸੂਟਾਂ ਦੇ, ਰਿਪੀਟ ਤੇ ਨਹੀਂ ਮਿਲਣੇ ਹੈਗੇ। ਬਾਕੀ ਇਹ ਪ੍ਰਿੰਟ ਰਿਪੀਟ ਨਹੀਂ ਰੈਡੀ ਹੋਣੇ ਹੈਗੇ, ਕੋਈ ਪ੍ਰਿੰਟ ਹੁੰਦਾ ਰੈਡੀ ਹੋ ਜਾਂਦੇ ਨੇ ਰਿਪੀਟ। ਲਓ ਜੀ, ਲਾਸਟ ਸੂਟ ਰਹੂਗਾ ਜੀ ਫਰੋਜ਼ੀ। ਲਓ ਜੀ, ਦੇਖੋ ਪ੍ਰਿੰਟ, ਸਾਰੇ ਪ੍ਰਿੰਟ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੇ ਨੇ। ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਂ ਜਿੱਦਾਂ ਆਪਾਂ ਚਾਹੁੰਦੇ ਸੀ, ਪ੍ਰਿੰਟ ਵੀ ਚਾਹੁੰਦੇ ਸੀਗੇ ਵੀ ਜਿੱਦਾਂ ਆਪਾਂ ਨੂੰ ਸਟੱਫ ਚਾਹੀਦਾ ਸੀਗਾ ਕਾਟਨ ਦੇ ਵਿੱਚ, ਉੱਦਾਂ ਆਪਾਂ ਨੂੰ ਮਿਲ ਗਿਆ ਤੇ ਆਪਾਂ ਲੈ ਕੇ ਆਇਆਂਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵੀ ਬਹੁਤ ਜ਼ਿਆਦਾ ਪਸੰਦ ਆਉਣਗੇ ਸੂਟ ਤੇ ਸਟੱਫ ਵੀ ਬਹੁਤ ਵਧੀਆ ਲੱਗੂਗਾ। ਤੇ ਬਾਕੀ ਕਲੈਕਸ਼ਨ ਰਹੇਗੀ ਟੀਸਟਾ ਦੀ ਸਾਰੀ, ਤੇ ਪ੍ਰਾਈਸ ਸਾਰਿਆਂ ਦਾ ਇੱਕੋ ਹੀ ਹੈ ਜੀ, ਤਿੰਨ ਹਜ਼ਾਰ ਪ੍ਰਾਈਸ ਹੈ, ਪਲੱਸ ਸ਼ਿਪਿੰਗ ਹੈ, ਕੋਈ ਐਕਸਟਰਾ ਸ਼ਿਪਿੰਗ ਨਹੀਂ ਹੈਗੀ। ਬਾਕੀ ਜੇ ਤੁਸੀਂ ਦੁਪੱਟੇ ਵਗੈਰਾ ਰੈਡੀ ਕਰਵਾਓਗੇ, ਉਹਦੇ ਅਲੱਗ ਤੋਂ ਚਾਰजेस ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।